ਤਾਂ ਉਹਦੇ ਵਿੱਚੋਂ ਜਿੰਨੀ ਕੁ ਆਪਣੀ ਪੇਮੈਂਟ ਬਚੀ ਸੀਗੀ, ਉਹਦੇ ਵਿੱਚੋਂ ਕੱਲ੍ਹ ਸਾਡੇ ਕੋਲੇ ਸਮਾਨ ਪਹੁੰਚਦਾ ਹੋਇਆਗਾ। ਮੈਂ ਤੁਹਾਨੂੰ ਸਮਾਨ ਦਿਖਾਉਣਾਗਾ ਤੇ ਕਿਉਂ ਇਹ ਜ਼ਰੂਰੀ ਸੀਗਾ, ਹਰ ਇੱਕ ਚੀਜ਼ ਬਾਰੇ ਮੈਂ ਤੁਹਾਨੂੰ ਸਮਝਾਉਂਗਾ, ਦੱਸੂਗਾ ਜਿੰਨਾ ਕੁ ਮੰਨ ਲਾ ਵੀ ਮੈਨੂੰ ਨੌਲੇਜ ਹੈਗੀ ਹੈਗੀ। ਫੇਰ ਧੰਨਵਾਦ ਕਰਦੇ ਆਂਗੇ ਵੀ ਨਗਰ ਦਾ ਵਾਰੀ-ਵਾਰੀ ਜਦੋਂ ਤੁਸੀਂ ਇਹ ਨਾਲ ਖੜ੍ਹਦੇ ਹੋਗੇ। ਤਾਂ ਇਹ ਅੱਧਾ ਸਮਾਨ ਹੀ ਹੋਰ ਜਿਹੜੀਆਂ ਵੱਡੀਆਂ ਚੀਜ਼ਾਂ ਆਈਆਂ, ਉਹ ਸਮਾਨ ਹਜੇ ਔਡਰ ਦਿੱਤਾ ਹੋਇਆ ਹੈਗਾ, ਤਾਂ ਉਹ ਬਾਕੀ ਕਹਿੰਦੇ ਪਹੁੰਚਦਾ ਹੋ ਜਾਊਗਾ, ਤਾਂ ਉਹਦਾ ਚਲੋ ਉਹ ਵੀ ਜਦੋਂ ਆ ਗਿਆ ਉਹਦੇ ਬਾਰੇ ਵੀ ਤੁਹਾਨੂੰ ਦੱਸ ਦਾਂਗੇ ਜੀ। ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋਵੋਗੇ ਵੀ ਉਹਨਾਂ ਕੋਲੇ ਵਿਚਾਰਿਆਂ ਕੋਲੇ ਆਪਾਂ ਜਿਵੇਂ ਆ ਬਰਕੈਨਾਂ ਦੇ ਡੱਕੇ ਤੋੜ ਕੇ ਉਹ ਫੜ ਲੈਂਦੇ ਸੀਗੇ ਤੇ ਉਹ ਵੱਜਦੇ ਸੀ, ਹੱਥ ਦੇ ਵਿੱਚ ਵੀ ਵੱਜ ਜਾਂਦਾ ਸੀ ਜਾਂ ਹੋ ਸਕਦਾ ਵੀ ਢਿੱਡ ਦੇ ਵਿੱਚ ਵੀ, ਜਦੋਂ ਇੱਕਦਮ ਸਪੀਡ ਨਾਲ ਆਉਂਦੇ ਸੀ। ਇਹ ਨੀਵੀਆ ਦੀ ਬਾਲ ਹੈਗੀ, ਵਧੀਆ ਚੰਗੀ ਕੀਮਤ ਦੀ ਬਾਲ ਹੈਗੀ, ਮੇਰੇ ਹਿਸਾਬ ਨਾਲ ਸੱਤ ਅੱਠ ਸੌ ਰੁਪਏ ਦੀ ਇੱਕ ਬਾਲ ਹੋਊਗੀ। ਇਹ ਇੱਕ ਕਿੱਲੋ ਵਾਲਾ ਗੋਲਾ, ਡੇਢ ਕਿੱਲੋ ਵਾਲਾ, ਦੋ ਕਿੱਲੋ ਵਾਲਾ ਤੇ ਸਵਾ ਤਿੰਨ ਕਿੱਲੋ ਵਾਲਾ ਗੋਲਾ। ਇਹ ਆਪਣੇ ਕੋਲੇ ਟੈਲੈਂਟ ਬਹੁਤ ਆ, ਬਹੁਤ ਵਧੀਆ, ਮਤਲਬ ਬੱਚੇ ਦੇ ਵਿੱਚ ਟੈਲੈਂਟ ਹੈਗਾ, ਪਰ ਸੂਝ ਹੈ ਨਹੀਂ ਗੇ। ਹੁਣ ਜਿੰਨਾ ਕੁ ਹੈਗਾ ਵੀ ਆਪਾਂ ਬੱਚਿਆਂ ਵਾਸਤੇ ਕਰੀ ਜਾਂਦੇ ਆਪਾਂ, ਦੇਖ ਲਓ ਇਹੋ ਜਿਹੇ ਬੂਟ ਪਾ ਕੇ ਮਤਲਬ ਇਹ ਤਿਆਰੀ ਕਰੀ ਜਾਂਦਾ ਗਾ। ਆਪਣੀ ਪੰਚਾਇਤ ਨੇ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਸ ਇਹਦੇ ਹੁਣ ਸੁਹਾਗਾ ਆਪਾਂ ਮਾਰਨਾ ਗਾ, ਸੁਹਾਗਾ ਮਾਰ ਕੇ ਇਹ ਕਾੜਾ ਹੋ ਜਾਊਗਾ ਥਾਂ। ਉਸ ਤੋਂ ਬਾਅਦ ਫਿਰ ਸਕੀਮ ਤਾਂ ਇਹੀ ਹੈ ਵੀ ਆਪਾਂ ਗਰਾਸ ਵਗੈਰਾ ਲਾ ਲਈਏ ਇਹਦੇ ਵਿੱਚ। ਹੁਣ ਹਰ ਇੱਕ ਬੱਚੇ ਨੂੰ ਇਹ ਨਹੀਂ ਹੈਗਾ ਵੀ ਉਹਦਾ ਵੀ ਉਹਨੇ ਕਰਨੀ ਤਾਂ ਟੈਕਨੀਕ ਆ ਸ਼ਾਰਟ ਪੁੱਟ ਦੀ, ਪਰ ਉਹਨੂੰ ਦੱਬੀ ਆਪਾਂ ਗਰਾਊਂਡ ਦੇ ਵਿੱਚ ਫਿਰਦੇ ਆ, ਉਹਨੂੰ ਹੁਣ ਆਪਾਂ ਸ਼ਾਰਟ ਪੁੱਟ ਦੀ ਟੈਕਨੀਕ ਹੀ ਕਰਾਵਾਂਗੇ, ਜੈਵਲਨ ਵਾਲੇ ਨੂੰ ਆਪਾਂ ਜੈਵਲਨ ਦੀ ਕਰਾਵਾਂਗੇ। ਬੜੇ ਲੰਮੇ ਟਾਈਮ ਬਾਅਦ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਤਾਂ ਵੀਡੀਓ ਨੂੰ ਐਂਡ ਤੱਕ ਦੇਖੋ, ਬੜਾ ਜ਼ਰੂਰੀ ਹੈਗਾ। ਦੋ ਚਾਰ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਤਾਂ ਸਾਰਿਆਂ ਦਾ ਧੰਨਵਾਦ ਹੈ ਜੀ ਜਿਹੜੇ ਤੁਸੀਂ ਫੇਸਬੁੱਕ ਆਪਣੇ YouTube channel ਨੂੰ ਵਾਚ ਕਰਦੇ ਹੋ। ਤੁਸੀਂ ਦੇਖ ਸਕਦੇ ਹੋ ਆਪਣੇ ਪਿੱਛੇ ਬੱਚੇ ਜਿਵੇਂ ਡੇਲੀ ਦੀ ਤਰ੍ਹਾਂ ਗਰਾਊਂਡ ਦੇ ਵਿੱਚ ਵਰਕ ਕਰ ਰਹੇ ਹੈਗੇ। ਥੋੜ੍ਹਾ ਜਿਹਾ ਬੱਚਿਆਂ ਦੀ ਗਿਣਤੀ ਘੱਟ ਜ਼ਰੂਰ ਹੋਈ ਆ, ਬਟ ਫਿਰ ਵੀ ਆਪਣੇ ਕੋਲੇ ਚਾਲੀ ਕੁ ਪਲੱਸ ਬੱਚੇ ਹੈਗੇ ਆ, ਹੁੰਦੇ ਆ ਲਗਭਗ। ਉਹ ਘੱਟ ਇਸ ਕਰਕੇ ਹੋਈ ਆ ਕਿਉਂਕਿ ਜਿਵੇਂ ਕਾਫੀ ਸਾਰੇ ਮੀਂਹ ਪਏ, ਉਦੋਂ ਆਪਣਾ ਇੱਧਰ ਗਰਾਊਂਡ ਜਿਹੜਾ ਸੀਗਾ ਤਾਂ ਉਹ ਗਰਾਊਂਡ ਸਾਰਾ ਪਾਣੀ ਨਾਲ ਭਰ ਗਿਆ ਸੀਗਾ। ਤਾਂ ਹੁਣ ਸਹੀ ਆ, ਵਧੀਆ ਓਕੇ ਆ ਗਰਾਊਂਡ। ਕੱਲ੍ਹ ਸਾਡੇ ਮੈਂਬਰ ਸਾਹਿਬ ਵਾਹ ਕੇ ਗਏ ਆ ਗਰਾਊਂਡ, ਅਤੇ ਸਾਨੂੰ ਇਹੀ ਗੱਲ ਦੀ ਇੱਕ ਤਾਂ ਖੁਸ਼ੀ ਬੜੀ ਆ ਕਿ ਪੰਚਾਇਤ ਆ ਜਿਹੜੀ ਉਹ ਸਾਡੇ ਨਾਲ ਆ, ਸਾਥ ਦਿੰਦੀ ਹੈਗੀ। ਆਪਣੇ ਗਰਾਊਂਡ ਨੂੰ ਵਧੀਆ ਰੋਟਾਵੇਟਰ ਮਾਰ ਕੇ ਗਏ ਆ, ਜਿਹੜੇ ਕੱਖ ਕੱਖ ਸੀਗੇ ਪਾਸਿਓਂ ਉਹ ਸਾਰੇ ਕੱਢ ਕੇ ਗਏ ਆ। ਤਾਂ ਹੁਣ ਵਧੀਆ ਠੀਕ ਆ, ਮਤਲਬ ਗਰਮੀ ਕਾਫੀ ਜ਼ਿਆਦਾ ਗਰਮੀ ਆ, ਮੁੜਕਾ ਬਹੁਤ ਆਉਂਦਾ ਗਾ। ਹੁਣ ਤਾਂ ਬੱਚਿਆਂ ਨੂੰ, ਜਿਹੜੇ ਬੱਚੇ ਪਹਿਲਾਂ ਗਰਾਊਂਡ ਦੇ ਵਿੱਚ ਆਉਂਦੇ ਸੀਗੇ, ਉਹਨਾਂ ਨੂੰ ਤੁਸੀਂ ਲਾਜ਼ਮੀ ਭੇਜਿਆ ਕਰੋ। ਬੱਚੇ ਬੜੇ ਚੰਗੇ ਆ ਵਿੱਚ, ਬਹੁਤ ਚੰਗੇ ਬੱਚੇ ਹੈਗੇ, ਜਿਵੇਂ ਨੂਰੀ ਆ, ਸੁਖਚੈਨ ਆ, ਸ਼ਗਨ ਆ, ਬੜੇ ਮਤਲਬ ਨਾਂ ਨਹੀਂ ਲਏ ਜਾਣੇ, ਬਹੁਤ ਬੱਚੇ ਆ ਵੀ ਆਪਣੇ ਗਗਨ ਆ, ਕੁੜੀ ਆ, ਖੁਸ਼ੀ ਆ, ਬਹੁਤ ਕੁੜੀਆਂ ਆ, ਜਿਹੜੇ ਮੁੰਡੇ ਵੀ ਬਹੁਤ ਆ, ਜਿਹੜੇ ਛੋਟੀ ਏਜ ਦੇ ਵਿੱਚ ਹੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਗੇਮਾਂ ਦਾ ਕੀ ਮਹੱਤਵ ਆ। ਤਾਂ ਇੱਕ ਅਹਿਮ ਜਿਹੜੀ ਜ਼ਰੂਰੀ ਗੱਲ ਕਰਨੀ ਆ, ਉਸ ਗੱਲ 'ਤੇ ਆਪਾਂ ਆਉਣੇ ਹੈਗੇ।
ਬਾਕੀ ਆਪਣੇ ਕੋਲੇ ਬੱਚੇ ਨਾ ਡੇਲੀ ਦੀ ਤਰ੍ਹਾਂ ਜਿਵੇਂ ਗਰਾਊਂਡ 'ਚ ਆਉਂਦੇ ਆ, ਵਰਕ ਕਰਦੇ ਆ ਵਧੀਆ। ਤਾਂ ਜਦੋਂ ਇਹ ਨਾ ਗਰਾਊਂਡ 'ਚ ਵਰਕ ਕਰਦੇ ਸੀ ਤਾਂ ਆਪਣੇ ਕੋਲੇ ਉਹ ਵਰਕ ਕਰਨ ਨੂੰ ਜਿਹੜੀਆਂ ਇਹਨਾਂ ਦੇ ਚੀਜ਼ਾਂ ਹੈ ਨਹੀਂ ਸੀਗੀਆਂ, ਬਹੁਤ ਘੱਟ ਚੀਜ਼ਾਂ ਸੀਗੀਆਂ। ਜਿਵੇਂ ਆਪਾਂ ਹਡਲ ਕਹਿ ਦਈਏ ਜਾਂ ਇਹਨਾਂ ਨੂੰ ਗੋਲਾ ਸਟਾਉਣਾ ਕਿਸੇ ਨੂੰ ਜਾਂ ਜੈਵਲਿਨ ਜਾਂ ਡਿਸਕਸ ਥਰੋ ਕਰਾਉਣੀ ਆ, ਤਾਂ ਉਹ equipment ਆਪਣੇ ਕੋਲੇ ਨਹੀਂ ਸੀਗੇ, ਉਹ ਚੀਜ਼ਾਂ ਆਪਣੇ ਕੋਲੇ ਨਹੀਂ ਸੀਗੀਆਂ। ਤਾਂ ਮੈਂ ਧੰਨਵਾਦ ਕਰਦਾ ਗਾ ਸਾਰੇ ਪਿੰਡ ਦਾ, ਸਾਰੇ ਨਗਰ ਦਾ ਮੈਂ ਧੰਨਵਾਦ ਕਰਦਾ ਕਿ ਆਪਾਂ ਇੱਕ ਪ੍ਰੋਗਰਾਮ ਕਰਵਾਇਆ ਸੀਗਾ ਕਾਫੀ ਸਮਾਂ ਪਹਿਲਾਂ, ਲੋਹੜੀ ਦਾ ਪ੍ਰੋਗਰਾਮ ਹੋਇਆ ਸੀ ਆਪਣੇ, ਤਾਂ ਉਹਦੇ ਵਿੱਚੋਂ ਜਿੰਨੀ ਕੁ ਆਪਣੀ ਪੇਮੈਂਟ ਬਚੀ ਸੀਗੀ ਉਹਦੇ ਵਿੱਚੋਂ ਕੱਲ੍ਹ ਸਾਡੇ ਕੋਲੇ ਸਮਾਨ ਪਹੁੰਚਦਾ ਹੋਇਆ ਗਾ। ਮੈਂ ਤੁਹਾਨੂੰ ਸਮਾਨ ਦਿਖਾਉਣਾ ਗਾ, ਕੱਲ੍ਹ ਆਪਣੇ ਕੋਲੇ ਉਹ ਸਮਾਨ ਪਹੁੰਚਦਾ ਹੋਇਆ। ਹਾਂ, ਸਾਨੂੰ ਤਾਂ ਖੁਸ਼ੀ ਹੋਈ ਆ ਬੜੀ ਜ਼ਿਆਦਾ ਕਿ ਆਪਣੇ ਕੋਲੇ ਸਮਾਨ ਪਹੁੰਚ ਗਿਆ। ਸਾਰਾ ਸਮਾਨ ਵੀ ਮੈਂ ਤੁਹਾਨੂੰ ਦੱਸੂਗਾ ਵੀ ਕੀ ਕੀ ਸਮਾਨ ਹੈਗਾ ਅਤੇ ਕਿਉਂ ਇਹ ਜ਼ਰੂਰੀ ਸੀਗਾ। ਹਰ ਇੱਕ ਚੀਜ਼ ਬਾਰੇ ਮੈਂ ਤੁਹਾਨੂੰ ਸਮਝਾਊਂਗਾ, ਦੱਸੂਗਾ ਜਿੰਨਾ ਕੁ ਮੰਨ ਲਾ ਵੀ ਮੈਨੂੰ ਨੌਲੇਜ ਹੈਗੀ ਹੈਗੀ। ਤਾਂ ਸਾਡੇ ਕੋਲੇ ਸਮਾਨ ਆ ਗਿਆ ਜੀ, ਉਹ ਸਾਂਝੇ ਪੈਸਿਆਂ ਦੇ ਵਿੱਚੋਂ ਇਹ ਸਮਾਨ ਆਇਆ, ਇਹ ਕਿਸੇ ਇੱਕ ਵਿਅਕਤੀ ਕੰਨੀਓਂ ਨਹੀਂ ਦਿੱਤਾ ਗਿਆ ਜਾਂ ਕਿਉਂਕਿ ਨਗਰ ਦਾ ਪੈਸਾ ਸੀਗਾ ਅਤੇ ਬੱਚਿਆਂ ਵਾਸਤੇ ਸਮਾਨ ਆਇਆ। ਉਹਦੇ ਬਾਰੇ ਮੈਂ ਤੁਹਾਨੂੰ ਇਕੱਲੀ ਇਕੱਲੀ ਚੀਜ਼ ਬਾਰੇ ਦੱਸਦਾ। ਫਿਰ ਧੰਨਵਾਦ ਕਰਦੇ ਆਂਗੇ ਵੀ ਨਗਰ ਦਾ ਵਾਰੀ ਵਾਰੀ ਜਦੋਂ ਤੁਸੀਂ ਨਾਲ ਖੜ੍ਹਦੇ ਹੋਗੇ ਤਾਂ ਬੜੀ ਖੁਸ਼ੀ ਹੋਈ ਹੈਗੀ। ਬਾਕੀ ਹਜੇ ਕੁਛ ਸਮਾਨ ਸਾਡਾ ਪੈਂਡਿੰਗ ਹੈਗਾ, ਉਹ ਔਡਰ ਦਿੱਤਾ ਹੋਇਆ ਉਹਦਾ, ਉਹ ਆਊਗਾ। ਕੁਛ ਨਹੀਂ ਕਹਿ ਸਕਦੇ ਵੀ ਇੱਦੋਂ ਅੱਧਾ ਸਮਾਨ ਹੀ ਹੋਰ ਜਿਹੜੀਆਂ ਵੱਡੀਆਂ ਚੀਜ਼ਾਂ ਆਈਆਂ ਉਹ ਸਮਾਨ ਹਜੇ ਔਡਰ ਦਿੱਤਾ ਹੋਇਆ ਹੈਗਾ, ਤਾਂ ਉਹ ਬਾਕੀ ਕਹਿੰਦੇ ਪਹੁੰਚਦਾ ਹੋ ਜਾਊਗਾ, ਤਾਂ ਉਹਦਾ ਚਲੋ ਉਹ ਵੀ ਜਦੋਂ ਆ ਗਿਆ ਉਹਦੇ ਬਾਰੇ ਵੀ ਤੁਹਾਨੂੰ ਦੱਸ ਦਾਂਗੇ ਜੀ। ਤਾਂ ਸਭ ਤੋਂ ਪਹਿਲਾਂ ਇਹ ਬਾਸਕਟਬਾਲ ਆਈ, ਨੀਵੀਆ ਦੀਆਂ ਬਾਸਕਟਬਾਲਾਂ ਆਈਆਂ, ਜਿਹੜੀਆਂ ਦੋ ਬਾਲਾਂ ਆਪਣੀਆਂ ਜਿਹੜੇ ਆਹ ਗਰਾਊਂਡ ਦੇ ਵਿੱਚ ਆਪਾਂ ਬੈਠੇ ਆ, ਇਹ ਬਾਸਕਟਬਾਲ ਦਾ ਗਰਾਊਂਡ ਹੀ ਆ। ਹਫ਼ਤੇ ਦੇ ਵਿੱਚ ਆਪਾਂ ਇੱਕ ਅੱਧਾ ਦਿਨ ਬੱਚਿਆਂ ਨੂੰ ਜਦੋਂ ਗੇਮ ਲਵਾਉਣੇ ਆ ਤਾਂ ਇੱਥੇ ਆਪਾਂ ਨੂੰ ਬਾਲ ਦੀ ਲੋੜ ਸੀ, ਆਪਣੇ ਕੋਲੇ ਪਹਿਲਾਂ ਬਾਲ ਵੀ ਹੈ ਨਹੀਂ ਸੀਗੀ। ਇਹ ਨੀਵੀਆ ਦੀ ਬਾਲ ਹੈਗੀ, ਵਧੀਆ ਚੰਗੀ ਕੀਮਤ ਦੀ ਬਾਲ ਹੈਗੀ, ਮੇਰੇ ਹਿਸਾਬ ਨਾਲ ਸੱਤ ਅੱਠ ਸੌ ਰੁਪਏ ਦੀ ਇੱਕ ਬਾਲ ਹੋਊਗੀ। ਉਸ ਤੋਂ ਬਾਅਦ ਦੋ ਫੁੱਟਬਾਲ ਆ ਜੀ, ਇਹ ਜਿਹੜੀਆਂ ਦੋਨੇ ਇਹ ਅਤੇ ਇਹ ਦੋਨੇ ਫੁੱਟਬਾਲ ਪਈਆਂ ਗੀਆਂ ਆਪਣੇ ਕੋਲੇ। ਉਸ ਤੋਂ ਬਾਅਦ ਤੀਜੇ ਨੰਬਰ 'ਤੇ ਆਪਣੇ ਕੋਲੇ ਹੈਗਾ ਹੈਂਡਬਾਲ, ਜਿਹੜਾ ਉਹ ਗਰਾਊਂਡ ਆਪਣਾ, ਜਿਹੜਾ ਆਪਾਂ ਗਰਾਊਂਡ ਪਿੱਛੇ ਦੇਖ ਸਕਦੇ ਹਾਂ, ਇਹਦੇ ਵਿੱਚ ਆਪਾਂ ਹੈਂਡਬਾਲ ਦਾ ਆਪਾਂ ਵਰਕ ਕਰਾਉਣੇ ਹੁੰਦੇ ਹੈਗੇ, ਤਾਂ ਹੈਂਡਬਾਲ ਉਦੋਂ ਆਪਾਂ ਨੂੰ ਹੈਂਡਬਾਲਾਂ ਦੀ ਲੋੜ ਪੈਂਦੀ ਹੈ। ਤਾਂ ਉਹ ਦੋ ਹੈਂਡਬਾਲਾਂ, ਦੋ ਫੁੱਟਬਾਲ, ਦੋ ਨੀਵੀਆ ਦੀਆਂ ਆਪਣੇ ਸਾਰੀਆਂ ਚੰਗੀਆਂ ਕੰਪਨੀਆਂ ਦੀਆਂ ਆ, ਦੋ ਆਪਣੇ ਕੋਲੇ ਬਾਸਕਟਬਾਲ ਆਈਆਂ, ਇੱਕ ਆਪਣੇ ਕੋਲੇ ਮੈਡੀਸਨ ਬਾਲ ਹੈ ਜੀ। ਇਹ ਆਪਾਂ ਨੂੰ ਵਰਕ ਕਰਾਉਣ ਨੂੰ ਜਿਵੇਂ ਬੱਚੇ ਥਰੋ ਕਰਦੇ ਆ ਜਾਂ ਪਾਵਰ ਵਾਸਤੇ ਇਹਨਾਂ ਦੇ ਆਪਾਂ ਉਹਦੇ ਲਈ ਆਪਾਂ ਇਹ ਵਰਤ ਸਕਦੇ ਹਾਂ ਜੀ ਆਫ ਸੀਜ਼ਨ ਦੇ ਵਿੱਚ। ਇਹ ਇੱਕ ਕੇ ਜੀ ਦੀ ਹੈ ਜੀ, ਇਹ ਦੋ ਕੇ ਜੀ ਦੀ ਆ, ਇੱਕ ਤਿੰਨ ਕੇ ਜੀ ਦੀ ਮੰਗਵਾਉਣੀ ਆ। ਇਹ ਆਪਣੇ ਕੋਲੇ ਮੈਜਰਮੈਂਟ ਆਇਆ ਗਾ, ਇਹ ਵੀ ਆਪਾਂ ਨੂੰ ਜ਼ਰੂਰੀ ਚਾਹੀਦਾ ਸੀਗਾ। ਅੱਠ ਆਪਣੇ ਕੋਲੇ ਬੈਟਨ ਆ, ਜਦੋਂ ਆਪਾਂ ਲੈ ਕੇ ਭੱਜਦੇ ਆ ਬੈਟਨਾਂ ਨੂੰ, ਜਦੋਂ ਰਿਲੇਅ ਰੇਸ ਹੁੰਦੀ ਆ ਤਾਂ ਉਹਦੇ ਵਿੱਚ ਇਹ ਵਰਤੇ ਜਾਂਦੇ ਹੈਗੇ। ਇਹ ਆਪਾਂ ਅੱਠ ਮੰਗਵਾਏ ਹੈਗੇ। ਪਹਿਲਾਂ ਆਪਾਂ ਜਦੋਂ ਬੱਚਿਆਂ ਨੂੰ ਭਜਾਉਂਦੇ ਸੀਗੇ ਨਾ, ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋਵੋਗੇ ਵੀ ਉਹਨਾਂ ਕੋਲੇ ਵਿਚਾਰਿਆਂ ਕੋਲੇ ਆਪਾਂ ਜਿਵੇਂ ਆ ਬਰਕੈਨਾਂ ਦੇ ਡੱਕੇ ਤੋੜ ਕੇ ਉਹ ਫੜ ਲੈਂਦੇ ਸੀਗੇ ਅਤੇ ਉਹ ਵੱਜਦੇ ਸੀ, ਹੱਥ ਦੇ ਵਿੱਚ ਵੀ ਵੱਜ ਜਾਂਦਾ ਸੀ ਜਾਂ ਹੋ ਸਕਦਾ ਵੀ ਢਿੱਡ ਦੇ ਵਿੱਚ ਵੀ, ਜਦੋਂ ਇੱਕਦਮ ਸਪੀਡ ਨਾਲ ਆਉਂਦੇ ਸੀ ਤਾਂ ਉਹ ਢਿੱਡ ਦੇ ਵਿੱਚ ਵੱਜਣ ਦਾ ਵੀ ਖਤਰਾ ਰਹਿੰਦਾ ਸੀਗਾ। ਤਾਂ ਅੱਠ ਬੈਟ ਇਹ ਆਪਣੇ ਕੋਲੇ, ਦੋ ਆਪਣੇ ਕੋਲੇ ਵਾਲੀਬਾਲ ਆ ਜੀ, ਦੋ ਵਾਲੀਬਾਲ ਆਈਆਂ ਸਮੈਸ਼ਿੰਗ ਵਾਲੀਆਂ, ਦੋ ਬਾਲਾਂ ਆਈਆਂ। ਤਾਂ ਇਹ ਆਪਣੇ ਕੋਲੇ ਉਹ ਸਕਿਪਿੰਗ ਰੋਪ ਆ ਗਏ ਸੀਗੇ, ਰੱਸੀਆਂ ਆਈਆਂ ਸੀ। ਇੱਕ ਆਪਣੇ ਕੋਲੇ ਮੈਜਰਮੈਂਟ ਤੀਹ ਮੀਟਰ ਵਾਲਾ, ਇਹ ਡਿਸਕਸ ਥਰੋ ਆ ਗਈਆਂ। ਵੈਸੇ ਇਹ ਇੱਕ ਤਾਂ ਦੂਸਰੀਆਂ ਆਉਂਦੀਆਂ ਲੱਕੜ ਦੀਆਂ, ਪਰ ਆਪਾਂ ਨੂੰ ਗਰਾਊਂਡ ਵਾਸਤੇ ਪ੍ਰੈਕਟਿਸ ਕਰਨ ਦੇ ਲਈ ਇਹ ਠੀਕ ਆ। ਇਹ ਇੱਕ ਕਿੱਲੋ ਕੁੜੀਆਂ ਵਾਸਤੇ ਆ, ਇਹ ਡੇਢ ਕੇ ਜੀ ਮੁੰਡਿਆਂ ਵਾਸਤੇ ਹੁੰਦੀ ਹੈ ਜੀ, ਠੀਕ ਆ। ਇੱਕ ਆ ਆਪਾਂ ਨੂੰ ਸਟੋਪ ਵਾਚ ਗਰਾਊਂਡ ਦੇ ਵਿੱਚ ਚਾਹੀਦੀ ਸੀ, ਇਹ ਜ਼ਰੂਰੀ ਸੀ, ਇਹ ਆਈਆਂ। ਅਤੇ ਵਾਲੀਬਾਲ ਤੁਹਾਨੂੰ ਦੱਸ ਹੀ ਦਿੱਤਾ ਸੀਗਾ। ਇਹ ਇੱਕ ਕਿੱਲੋ ਵਾਲਾ ਗੋਲਾ, ਡੇਢ ਕਿੱਲੋ ਵਾਲਾ, ਦੋ ਕਿੱਲੋ ਵਾਲਾ ਅਤੇ ਸਵਾ ਤਿੰਨ ਕਿੱਲੋ ਵਾਲਾ ਗੋਲਾ। ਇਹ ਆਪਣੇ ਕੋਲੇ ਦੋ ਤਿੰਨ ਗੋਲੇ ਆ ਗਏ ਜੀ। ਇਹ ਆਪਣੇ ਕੋਲੇ ਇੱਕ ਇੱਕ ਫੁੱਟ ਵਾਲੀਆਂ ਹੜਲਾਂ ਆਈਆਂ ਦਸ। ਪਹਿਲਾਂ ਆਪਣੇ ਕੋਲੇ ਹੜਲਾਂ ਉਹ ਸੀਗੀਆਂ, ਉਹ ਛੋਟੀਆਂ ਸੀ, ਪਰ ਇਹ ਜੰਪ ਵਾਸਤੇ ਜਿਵੇਂ ਬੱਚਿਆਂ ਨੂੰ, ਉਹਦੇ ਵਾਸਤੇ ਆਪਾਂ ਨੂੰ ਵਧੀਆ ਆਈਆਂ। ਸਮਾਨ ਬਹੁਤ ਆ ਜੀ ਵੈਸੇ ਤਾਂ, ਇੱਕ ਵਾਰੀ ਸਾਡਾ ਕੰਮ ਜਿਹਾ ਚੱਲਦਾ ਹੋ ਗਿਆ, ਬਾਕੀ ਜਿਹੜਾ ਕੁਛ ਔਡਰ ਦਿੱਤਾ ਗਾ ਉਹ ਆ ਜਾਣਗੀਆਂ ਚੀਜ਼ਾਂ। ਇਹ ਆਪਣੇ ਆ ਗਏ ਥੈਰਾ ਬੈਂਡ, ਇਹ ਰੱਸੀਆਂ ਹੁੰਦੀਆਂ ਗੀਆਂ ਜਿਵੇਂ ਜਵਾਕਾਂ ਨੂੰ ਪ੍ਰੈਕਟਿਸ ਕਰਾਉਣ ਵਾਸਤੇ, ਰਨਿੰਗ ਰੁਨਿੰਗ ਵੀ ਇਹਨਾਂ ਨਾਲ ਕਰਵਾਇਆ ਕਰਾਂਗੇ। ਅਤੇ ਇਹ ਆਪਣੇ ਕੋਲੇ ਚਾਰ ਇਹ ਆ ਗਈਆਂ ਜੀ। ਇਹ ਲੂਪ ਬੈਂਡ ਆ ਗਏ, ਇਹ ਛੋਟੇ ਹੁੰਦੇ ਆ, ਮਤਲਬ ਐਵੇਂ ਸਟ੍ਰੈਚ ਵਾਲੇ ਹੁੰਦੇ ਆ, ਲੂਪ ਬੈਂਡ ਆ ਇਹ। ਇਹ ਹੈਗੇ ਆ ਜੀ ਮੈਨੂੰ ਲੱਗਦਾ ਇੱਕ ਦੋ ਤਿੰਨ ਚਾਰ, ਇਹ ਪੰਜ ਹੋਣਗੇ ਸ਼ਾਇਦ ਇਹਦੇ ਵਿੱਚ। ਇਹ ਲੂਪ ਬੈਂਡ ਆ ਗਏ, ਵਧੀਆ ਕੰਪਨੀ ਦੀਆਂ ਆਈਆਂ ਆ ਵੀ, ਬਹੁਤ ਵਧੀਆ ਕੰਪਨੀ ਦੀਆਂ ਬਾਲਾਂ ਵੀ ਬਹੁਤ ਵਧੀਆ ਕੰਪਨੀ ਦੀਆਂ। ਬਾਕੀ ਸਾਰਾ ਸਮਾਨ ਸਾਰਾ ਕੰਪਨੀ ਦਾ ਸਮਾਨ ਹੀ ਆਇਆ। ਆ ਵੀ ਨੀਵੀਆ ਦੇ ਆ, ਆਪਾਂ ਦੇਖ ਸਕਦੇ ਹਾਂ ਨੀਵੀਆ ਦੇ ਹੈਗੇ, ਇਹ ਵੀ ਬ੍ਰੈਂਡ ਹੀ ਹੈਗਾ। ਇਹ ਆ ਗਏ ਪੈਰਾਂ 'ਤੇ ਬੰਨ੍ਹਣ ਵਾਲੇ ਵੇਟ ਇੱਕ ਕੇ ਜੀ ਵਾਲੇ। ਇਹ ਆਪਾਂ ਨੂੰ ਜਿਵੇਂ ਕਿਸੇ ਜਵਾਕ ਦੇ ਇੰਜਰੀ ਆਈ ਹੁੰਦੀ ਆ ਪੱਟ ਵਿੱਚ ਜਾਂ ਆਪਾਂ ਬੈਕ ਦੀਆਂ ਐਕਸਰਸਾਈਜ਼ਾਂ ਕਰਨੀਆਂ, ਉਹਦੇ ਵਾਸਤੇ ਆਪਾਂ ਨੂੰ ਜ਼ਰੂਰੀ ਚਾਹੀਦਾ ਹੁੰਦਾ ਵੀ ਲੱਤ 'ਤੇ ਥੋੜ੍ਹਾ ਜਿਹਾ ਭਾਰ ਆਵੇ, ਉਹ ਆਪਾਂ ਚੱਕ ਕੇ, ਉਹਦੇ ਵਾਸਤੇ ਆਪਾਂ ਨੂੰ ਆਹ ਵਧੀਆ ਚੀਜ਼ ਹੈਗੀ। ਉਹ ਤੋਂ ਬਾਅਦ ਆਪਣੇ ਛੋਟੇ ਡੰਬਲ ਆ ਗਏ ਕਿੱਲੋ ਕਿੱਲੋ ਵਾਲੇ, ਇਹ ਲੜਕੀਆਂ ਵਾਸਤੇ ਜਿਵੇਂ ਮੋਢੇ ਮਾਢੇ ਦੀਆਂ ਐਕਸਰਸਾਈਜ਼ਾਂ ਕਰਾਉਣੀਆਂ ਗਾ ਜਾਂ ਮੁੰਡਿਆਂ ਨੂੰ, ਛੋਟੇ ਜਵਾਕਾਂ ਨੂੰ ਦਸ ਗਿਆਰਾਂ ਸਾਲ ਵਾਲਿਆਂ ਨੂੰ ਮੋਢੇ ਦੀਆਂ ਐਕਸਰਸਾਈਜ਼ਾਂ ਕਰਾਉਣੀਆਂ, ਉਹਦੇ ਵਾਸਤੇ ਇਹ ਆਪਾਂ ਨੂੰ ਵਧੀਆ ਹੈਗੀ। ਇਹ ਆਪਣੇ ਉਹ ਆ ਗਈ ਜਿਵੇਂ ਆਪਾਂ ਸਪੀਡ ਵਾਸਤੇ ਕਰਾਉਣੇ ਆ ਜਿਗ ਜੈਗ ਰਨਿੰਗ ਵਾਲੀ, ਇਹ ਸਾਰੀ ਖੁੱਲ੍ਹ ਜਾਂਦੀ ਹੈ, ਮਤਲਬ ਫੁੱਟ ਫੁੱਟ ਤੱਕ ਖੁੱਲ੍ਹ ਜੂ ਇਹ, ਡੇਢ ਡੇਢ ਫੁੱਟ ਤੱਕ ਇਹ ਖਾਨੇ ਆ ਵੱਜ ਜਾਂਦੇ ਆ ਇਹਦੇ। ਇਹ ਆਪਣੇ ਕੋਲੇ ਆ ਗਏ ਡੰਬਲ ਦੋ ਕਿੱਲੋ ਦਾ, ਦੋ ਕਿੱਲੋ ਦਾ ਡੰਬਲ ਆ ਗਿਆ। ਬਾਕੀ ਆਪਾਂ ਨੂੰ ਜੇ ਵੱਡੇ ਡੰਬਲ ਚਾਹੀਦੇ ਹੋਣਗੇ ਉਹ ਆਪਣੇ ਕੋਲੇ ਜਿੰਮ 'ਚ ਹੈਗੇ, ਛੋਟੇ ਹੈ ਨਹੀਂ ਸੀਗੇ। ਇਹ ਦੋ ਕਿੱਲੋ ਵਾਲੇ ਡੰਬਲ ਆ ਗਏ, ਇਹ ਵੀ ਆਪਾਂ ਨੂੰ ਜ਼ਰੂਰੀ ਚਾਹੀਦੇ ਹੈਗੇ, ਜਿਵੇਂ ਵ- ਵੱਡੇ ਡੰਬਲ ਉਹ ਕੁੜੀਆਂ ਤੋਂ ਉਹ ਚੱਕੇ ਨਹੀਂ ਜਾਂਦੇ। ਉਹ ਅੱਗੇ ਆਪਣੇ ਕੋਨ ਆ ਗਏ। ਤਾਂ ਕੇਰਾਂ ਇਹ ਸਮਾਨ ਆਪਣਾ ਆ ਗਿਆ ਜੀ। ਬਾਕੀ ਆਪਾਂ ਕੁਛ ਸਮਾਨ ਬਾਕੀ ਔਡਰ ਦਿੱਤਾ ਹੋਇਆ ਗਾ, ਤਾਂ ਧੰਨਵਾਦ ਕਰਦੇ ਹਾਂ ਵੀ ਵਧੀਆ ਸਮਾਨ, ਬਹੁਤ ਵਧੀਆ ਸਮਾਨ ਆਇਆ ਗਾ। ਤਾਂ ਹਜੇ ਜਿਵੇਂ ਜੈਵਲਨ ਆ, ਇੱਕ ਤਿੰਨ ਕਿਲੋ ਵਾਲੀ ਮੈਡੀਸਨ ਬਾਲ, ਇੱਕ ਆਪਾਂ ਨੂੰ ਇਹ ਹਰਡਲਾਂ ਬਾਰਾਂ ਇੰਚ ਆ, ਇੱਕ ਆਪਾਂ ਨੂੰ ਅਠਾਰਾਂ ਇੰਚ ਚਾਹੀਦੀਆਂ ਹਰਡਲਾਂ, ਇੱਕ ਆਪਾਂ ਨੂੰ ਹਾਈ ਜੰਪ ਦੇ ਪੋਲ ਚਾਹੀਦੇ ਆ, ਹੋ ਸਕੇ ਤਾਂ ਆਪਾਂ ਨੂੰ ਗੱਦੇ ਵੀ ਚਾਹੀਦੇ ਆ, ਕਿਉਂਕਿ ਵੈਸੇ ਗੱਦੇ ਸਕੂਲ ਦੇ ਵਿੱਚ ਹੈਗੇ ਆ। ਤਾਂ ਜਿਵੇਂ ਸਕੂਲ ਦੇ ਵਿੱਚ ਹੀ ਇੱਕ ਆਪਣੇ ਕੋਲੇ ਲੜਕੀ ਹੈਗੀ ਗਗਨ, ਤਾਂ ਉਹਨੂੰ ਇੱਕ ਦਿਨ ਵਰਕ ਕਰਾਉਣ ਵਾਸਤੇ ਪੁੱਛਿਆ ਤਾਂ ਪਰ ਚਲੋ ਕੋਈ ਕਾਰਨ ਹੋ ਸਕਦਾ ਵੀ ਆਪਾਂ ਨੂੰ ਮਨਾ ਕਰਤਾ, ਪਰ ਆਪਾਂ ਨੂੰ ਉਹ ਵੀ ਹੁਣ ਲਿਆਉਣੇ ਹੀ ਪੈਣਗੇ। ਤੇ ਹੋਰ ਵੀ ਸਮਾਨ ਜਿਵੇਂ ਅਠਾਰਾਂ ਇੰਚੀ ਤੁਹਾਨੂੰ ਮੈਂ ਦੱਸਿਆ ਹਰਡਲਾਂ, ਕਾਫੀ ਸਾਰਾ ਹੋਰ ਸਮਾਨ ਹੈਗਾ। ਇੱਕ ਮੈਟ ਚਾਹੀਦੇ ਹੈਗੇ, ਜਿਵੇਂ ਹੁਣ ਬੱਚੇ ਆ ਜਿਵੇਂ ਥੱਲੇ ਵਰਕ ਕਰੀ ਜਾਂਦੇ ਹੈਗੇ, ਉਹ ਆਪਣੇ ਕੋਲੇ ਦੋ ਹੀ ਦਰੀਆਂ ਹੈਗੀਆਂ, ਤਾਂ ਕੱਪੜੇ ਲਿਬੜ ਜਾਂਦੇ ਹੈਗੇ, ਫਿਰ ਘਰੇ ਜਾ ਕੇ ਪੇਰੈਂਟਸ ਕਹਿੰਦੇ ਵੀ ਕੱਪੜੇ ਤੁਸੀਂ ਲਬੇੜ ਲਏ। ਕੱਪੜੇ ਲਿਬੜਦੇ ਵੀ ਆ, ਕੱਪੜੇ ਘਸਦੇ ਵੀ ਆ, ਕਿਉਂਕਿ ਪੱਕਾ ਥਾਂ ਹੈਗਾ। ਤਾਂ ਕਰਕੇ ਆਪਾਂ ਨੂੰ ਥੱਲੇ ਮੈਟ, ਆਪਾਂ ਇਹਨਾਂ ਵਾਸਤੇ ਮੈਟ ਵੀ ਲਿਆ ਕੇ ਦੇਵਾਂਗੇ। ਉਸ ਤੋਂ ਬਾਅਦ ਆਪਾਂ ਨੂੰ ਬੱਚਿਆਂ ਵਾਸਤੇ ਚਾਹੀਦੇ ਜਿਨ੍ਹਾਂ ਬੱਚਿਆਂ ਕੋਲੇ ਮਤਲਬ ਸ਼ੂਜ਼ ਹੈ ਨਹੀਂ ਗੇ। ਹੁਣ ਸ਼ੂਜ਼ ਹੈ ਨਹੀਂ। ਸਗਨ ਉਰੇ ਆ ਪੁੱਤ, ਉਰੇ ਆ, ਬੂਟ ਦਿਖਾ। ਇਹ ਹੁਣ ਆਪਣਾ ਇਹ ਮੁੰਡਾ ਹੈਗਾ ਆਪਣਾ ਸ਼ਗਨ, ਕਿਤੇ ਰਾਮਪਾਲ ਦਾ ਮੁੰਡਾ ਨਾ ਤੂੰ? ਰਾਮਪਾਲ ਦਾ ਮੁੰਡਾ, ਟੈਲੈਂਟ ਬਹੁਤ ਆ, ਬਹੁਤ ਵਧੀਆ, ਮਤਲਬ ਬੱਚੇ ਦੇ ਵਿੱਚ ਟੈਲੈਂਟ ਹੈਗਾ, ਪਰ ਸ਼ੂਜ਼ ਹੈ ਨਹੀਂ ਗੇ। ਹੁਣ ਜਿੰਨਾ ਕੁ ਹੈਗਾ ਵੀ ਆਪਾਂ ਬੱਚਿਆਂ ਵਾਸਤੇ ਕਰੀ ਜਾਂਦੇ ਆਪਾਂ, ਦੇਖ ਲਓ ਇਹੋ ਜਿਹੇ ਬੂਟ ਪਾ ਕੇ ਮਤਲਬ ਇਹ ਤਿਆਰੀ ਕਰੀ ਜਾਂਦਾ ਗਾ। ਤਾਂ ਆਪਾਂ ਸ਼ੂਜ਼ ਵੀ ਲੈ ਕੇ ਆਵਾਂਗੇ। ਚਲੋ ਕਰੋ ਪੁੱਤ। ਤਾਂ ਜਿੰਨਾ ਜਿੰਨਾ ਬੱਚਿਆਂ ਕੋਲੇ ਹੈ ਹੀ ਨਹੀਂ, ਕੁਛ ਬੱਚਿਆਂ ਨੂੰ ਆਪਾਂ ਦੇ ਤੇ ਸੀਗੇ ਸ਼ੂਜ਼, ਜਿਵੇਂ ਆ ਇਹਨਾਂ ਦੇ ਆਪਣੇ ਪਾਏ ਹੋਏ ਹੈਗੇ, ਏਕਮ ਦੇ ਪਾਏ ਹੈਗੇ, ਆ ਵੀ ਉਹੀ ਆ ਸ਼ੂਜ਼ ਹੈ ਨਾ, ਆਹ ਬੂਟ ਆ ਵੀ ਉਹੀ ਆ ਸ਼ੂਜ਼ ਜਿਹੜੇ ਆਪਾਂ ਦਿੱਤੇ ਸੀਗੇ। ਇਹ ਮਤਲਬ ਇੱਕ ਵਾਰੀ ਸੀਗਾ ਤੇ ਸ਼ੂਜ਼ ਦਿੱਤੇ, ਕੰਮ ਜਿਹਾ ਚਲਾਊ ਹੋ ਗਿਆ। ਨੰਗੇ ਪੈਰੀ ਫਿਰ ਜੇ ਆਪਾਂ ਇਹਨਾਂ ਨੂੰ ਭਜਾਵਾਂਗੇ ਤਾਂ ਫੇਰ ਮੁਸ਼ਕਲ ਹੈਗਾ ਵੀ। ਜਿਵੇਂ ਕੁੜੀਆਂ ਨੂੰ ਵੀ ਦਿੱਤੇ ਆਪਾਂ ਸ਼ੂਜ਼, ਆ ਜਸਪ੍ਰੀਤ ਦੇ ਪਾਏ ਹੋਏ ਹੈਗੇ। ਤੇ ਇਹੀ ਹੈ ਬਸ ਵੀ ਆਪਾਂ ਹੋਰ ਵੀ ਜਦੋਂ ਵੀ ਸਾਨੂੰ ਵੈਸੇ ਲੋੜ ਪੈਂਦੀ ਆ ਤਾਂ ਅਸੀਂ ਆਵਾਜ਼ ਮਾਰਦੇ ਹਾਂ, ਤਾਂ ਸਾਨੂੰ ਗਰਾਊਂਡ ਦੇ ਵਾਸਤੇ ਕੋਈ ਜਿਵੇਂ ਚੀਜ਼ਾਂ ਚਾਹੀਦੀਆਂ ਹੁੰਦੀਆਂ, ਸਾਨੂੰ ਮਨਾ ਤਾਂ ਨਹੀਂ ਹੁੰਦਾ, ਫਿਰ ਵੀ ਕਿਤੇ ਨਾ ਕਿਤੇ ਵੀ ਸਾਨੂੰ ਇੰਨਾ ਕੁ ਹੌਸਲਾ ਚਾਹੀਦਾ ਹੁੰਦਾ ਵੀ ਸਾਡੇ ਨਾਲ ਤੁਸੀਂ ਸਾਡੇ ਟੱਚ 'ਚ ਰਹੋ, ਸਾਡੇ ਨਾਲ ਤੁਸੀਂ ਜੁੜ ਕੇ ਰਹੋ, ਅਤੇ ਸਾਨੂੰ ਉਹਦਾ ਹੀ ਬੜਾ ਹੌਸਲਾ ਹੈਗਾ। ਬਾਕੀ ਮੈਂ ਤੁਹਾਨੂੰ ਗਰਾਊਂਡ ਦਿਖਾਉਣਾ ਪਿੱਛੇ। ਆਪਣੇ ਗਰਾਊਂਡ ਦੇ ਵਿੱਚ ਕੱਖ ਬਹੁਤ ਜ਼ਿਆਦਾ ਕੱਖ ਸੀਗੇ, ਇੱਥੇ ਵੀ ਜ਼ਿਆਦਾ ਕੱਖ ਸੀ, ਵਿੱਚ ਵੀ ਆਪਣੇ ਕੱਖ ਹੋਏ ਪਏ ਸੀ, ਉੱਚਾ ਨੀਵਾਂ ਥਾਂ ਹੋਇਆ ਪਿਆ ਸੀਗਾ। ਤਾਂ ਉਹ ਵਧੀਆ ਆਪਣੇ ਰੂਟਾਵੇਟਰ ਮਾਰ ਗਏ ਕੱਲ੍ਹ, ਆਪਣੀ ਪੰਚਾਇਤ ਨੇ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਸ ਇਹਤੇ ਹੁਣ ਸੁਹਾਗਾ ਆਪਾਂ ਮਾਰਨਾ ਹੈਗਾ, ਸੁਹਾਗਾ ਮਾਰ ਕੇ ਇਹ ਕਾੜਾ ਹੋ ਜਾਊਗਾ ਥਾਂ। ਉਸ ਤੋਂ ਬਾਅਦ ਫਿਰ ਸਕੀਮ ਤਾਂ ਇਹੀ ਹੈ ਵੀ ਆਪਾਂ ਗਰਾਸ ਵਗੈਰਾ ਲਾ ਲਈਏ ਇਹਦੇ ਵਿੱਚ ਅਤੇ ਮਸ਼ੀਨ ਨਾਲ ਕਟਿੰਗ ਵਗੈਰਾ ਕਰਵਾ ਦਿਆ ਕਰਾਂਗੇ ਘਾਹ ਘੂਹ ਦੀ ਬਾਅਦ ਚ ਅੱਗੇ। ਫਿਰ ਵੀ ਚਲੋ ਜਿਵੇਂ ਹੋਇਆ ਦੇਖੀ ਜਾਊ, ਪਰ ਆਹ ਜਿੰਨਾ ਕੁ ਸੀਗਾ ਵੀ ਉਹ ਚਲੋ ਨਿਕਲ ਗਿਆ, ਕਿਉਂਕਿ ਉਹ ਪਿੱਛੇ ਆਪਾਂ ਦੇਖ ਦੇਖ ਕੇ ਨਾ ਜੇ ਸਪਰੇਅ ਮਾਰੀ ਸੀ ਪਹਿਲਾਂ, ਹੁਣ ਤਾਂ ਉਹ ਸੁੱਕ ਗਏ ਬੂਟੇ, ਪਰ ਉੱਥੇ ਉੱਥੇ ਜ਼ਿਆਦਾ ਝਾੜ ਹੋ ਗਏ ਸੀਗੇ।
ਤਾਂ ਉਹ ਸੱਪਾਂ ਸੁੱਪਾਂ ਦਾ ਪਤਾ ਹੀ ਆ ਵੀ ਹੁਣ ਇੱਕ ਤਾਂ ਟਾਈਮ ਹੋਵੇ ਜਾਂ ਮੌਸਮ ਹੋਵੇ ਜਾਗਾ, ਉਹ ਚੀਜ਼ਾਂ ਤੋਂ ਵੀ ਡਰ ਲੱਗਦਾ ਕਿਉਂਕਿ ਬੱਚੇ ਆਪਣੇ ਕੋਲੇ ਜਮਾਂ ਛੋਟੇ ਬੱਚੇ ਹੁੰਦੇ ਆ। ਤਾਂ ਤੁਸੀਂ ਸਾਥ ਦਿੰਦੇ ਰਹੋ ਜੀ, ਧੰਨਵਾਦ ਕਰਦੇ ਆ। ਫੇਰ ਆਪਾਂ ਪਿੰਡ ਦੀ ਧੰਨਵਾਦ ਕਰਦੇ ਆ ਵੀ ਆਪਣੇ ਕੋਲੇ ਪੈਸੇ ਕੁਛ ਕੁ ਰੁਪਈਏ ਬਚੇ ਸੀਗੇ, ਉਹਨਾਂ ਦਾ ਆਪਾਂ ਬੱਚਿਆਂ ਵਾਸਤੇ ਸਮਾਨ ਆ ਗਿਆ। ਹੁਣ ਹਰ ਇੱਕ ਬੱਚੇ ਨੂੰ ਇਹ ਨਹੀਂ ਹੈਗਾ ਵੀ ਉਹਦਾ ਵੀ ਉਹਨੇ ਕਰਨੀ ਤਾਂ ਟੈਕਨੀਕ ਆ ਸ਼ਾਰਟ ਪੁੱਟ ਦੀ, ਪਰ ਉਹਨੂੰ ਦੱਬੀ ਆਪਾਂ ਗਰਾਊਂਡ ਦੇ ਵਿੱਚ ਫਿਰਦੇ ਆ, ਉਹਨੂੰ ਹੁਣ ਆਪਾਂ ਸ਼ਾਰਟ ਪੁੱਟ ਦੀ ਟੈਕਨੀਕ ਹੀ ਕਰਾਵਾਂਗੇ। ਜੈਵਲਿਨ ਵਾਲੇ ਨੂੰ ਆਪਾਂ ਜੈਵਲਿਨ ਦੀ ਕਰਾਵਾਂਗੇ। ਵਰਕ ਆਪਾਂ ਬਹੁਤ ਕਰਵਾ ਦਾਂਗੇ ਬੱਚਿਆਂ ਨੂੰ, ਇਹੀ ਗੱਲ ਹੈ ਨਹੀਂ, ਰੱਬ ਦੀ ਮਿਹਰ ਨਾਲ ਬਹੁਤ ਜ਼ਿਆਦਾ ਨੌਲੇਜ ਭਰੀ ਹੋਈ ਆ, ਤਾਂ ਸਾਰੇ ਵਰਕ ਕਰਵਾ ਦਾਂਗੇ। ਬਸ ਚੀਜ਼ਾਂ ਦੀ ਲੋੜ ਹੁੰਦੀ ਹੈ ਇਹਨਾਂ ਦੀ ਆਪਾਂ ਨੂੰ। ਇਹ ਚੀਜ਼ਾਂ ਜੇ ਆਪਣੇ ਕੋਲੇ ਆਉਣਗੀਆਂ, ਇਹਨਾਂ ਨਾਲ ਹੀ ਬੱਚਿਆਂ ਦੀ ਅੱਗੇ ਪਰਫਾਰਮੈਂਸ ਹੋਣੀ ਆ, ਜਵਾਕਾਂ ਨੇ ਅੱਗੇ ਨਿਕਲਣਾ ਗਾ। ਤਾਂ ਚੰਗੀ ਗੱਲ ਆ ਜੀ, ਵਧੀਆ। ਬਾਕੀ ਜੁੜੇ ਰਿਹਾ ਕਰੋ ਤੁਸੀਂ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ। YouTube ਉੱਤੇ ਤੁਸੀਂ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਚੈਨਲ ਨੂੰ, ਆਪਣਾ ਟੀਮ ਅੰਗਰੇਜ਼ ਨਾਂ ਦੇ ਉੱਤੇ ਚੈਨਲ ਬਣਿਆ ਹੋਇਆ ਹੈਗਾ। ਫੇਸਬੁੱਕ ਉੱਤੇ ਆ ਜਿਹੜਾ ਉਹ ਅੰਗਰੇਜ਼ ਸਿੱਧੂ ਦੇ ਨਾਂ ਦੇ ਉੱਤੇ ਆਪਣਾ ਪੇਜ ਬਣਿਆ ਹੋਇਆ। ਤਾਂ ਧੰਨਵਾਦ ਜੀ, ਸਾਰੇ ਫੋਲੋ, ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।